ਆਬਕਾਰੀ ਵਿਭਾਗ ਦੀ ਟੀਮ ਨੂੰ ਸੂਚਨਾ ਮਿਲੀ ਕਿ ਦਤਾਲ ਪਿੰਡ ਹੈ ਪਾਤਰਾਂ ਦਾ, ਉੱਥੇ ਕੋਈ ਵਿਅਕਤੀ ਸ਼ਰਾਬ ਕੱਢਣ ਦਾ ਕੰਮ ਕਰਦਾ, ਦੇਸੀ ਨਜਾਇਜ਼ ਸ਼ਰਾਬ। ਉਸ ਤੇ ਜਦ ਐਕਸਾਈਜ਼ ਵਿਭਾਗ ਦੀ ਟੀਮ ਗਈ ਤਾਂ ਉੱਥੇ ਉਹਨਾਂ ਨੇ ਇੱਕ ਜਿਹੜਾ ਮੁਲਾਜ਼ਮ ਸੀ ਪੁਲਿਸ ਦਾ, ਉਸ ਤੇ ਹਮਲਾ ਕਰਦਾ, ਜਿਹਦੇ ਵਿੱਚ ਜ਼ਖਮੀ ਹੋਇਆ। ਉਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਾਤੜਾਂ ਪੁਲਿਸ ਵੱਲੋਂ ਕਥਿਤ 4 ਲੋਕਾਂ ਦੇ ਖਿਲਾਫ, ਇੱਕ ਔਰਤ ਸਮੇਤ 4 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਦੱਸਿਆ ਕਿ ਪੁਲਿਸ ਮੁਲਾਜ਼ਮ ਤੇ ਹਮਲਾ ਕੀਤਾ ਔਰ ਇਹ ਲੋਕ ਸ਼ਰਾਬ ਬਣਾ ਕੇ ਵੇਚਦੇ ਹੈ। ਲੇਕਿਨ ਜੇ ਅਸੀਂ ਕਥਿਤ ਆਰੋਪੀ ਨਾਲ ਗੱਲਬਾਤ ਕੀਤੀ ਕਿ ਜਿਹੜਾ ਕਥਿਤ ਦੋਸ਼ੀ ਹੈ, ਉਹਦੇ ਨਾਲ ਗੱਲਬਾਤ ਕੀਤੀ, ਉਹਨੇ ਕਹੇ ਸਾਰੇ ਆਰੋਪ ਝੂਠੇ ਹੈ, ਅਸੀਂ ਕੋਈ ਕਿਰਪਾਨ ਨਹੀਂ ਮਾਰੀ ਇਸ ਮੁਲਾਜ਼ਮ ਨੂੰ, ਇਹ ਉਹਦਾ ਕਹਿਣਾ ਹੈ। ਲੇਕਿਨ ਹੁਣ ਸਾਰਾ ਮਾਮਲਾ ਅਦਾਲਤ ਦੇ ਵਿੱਚ ਹੈ, ਸਾਰਾ ਜਾਂਚ ਦੇ ਵਿੱਚ ਆਊਗਾ।
ਪੁਲਿਸ ਪਾਰਟੀ ਐਕਸਾਈਜ਼ ਇੰਸਪੈਕਟਰ ਦੇ ਨਾਲ ਪਿੰਡ ਦਤਾਲ ਡੇਰੇ ਵਿੱਚ ਰੇਡ ਮਾਰਨ ਗਈ ਸੀ, ਜਿਨ੍ਹਾਂ ਨੇ ਲਾਹਣ ਦੀ information ਸੀ, ਮੁਖਬਰੀ ਸੀ। ਇਹਨਾਂ ਨੇ ਲਛਮਣ ਹਰਚਰਨ ਸਿੰਘ, ਚਰਨਾ ਪੁੱਤਰ ਪ੍ਰੀਤਮ ਸਿੰਘ, ਅਰਸ਼ਦੀਪ ਸਿੰਘ ਪੁੱਤਰ ਗੁਰਚਰਨ ਸਿੰਘ, ਰਵੀ ਪੁੱਤਰ ਹਰਚਰਨ ਸਿੰਘ ਅਤੇ ਉਸ ਦੀ ਘਰ ਵਾਲੀ ਨੇ ਪੁਲਿਸ ਪਾਰਟੀ ਤੇ ਹਮਲਾ ਕਰਤਾ। ਲਛਮਣ ਸਿੰਘ ਦੇ ਗਲੇ ਤੇ ਕਿਰਪਾਨ ਮਾਰੀ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਤੇ ਹੋਰ ਵੀ ਸੱਟਾਂ ਮਾਰੀਆਂ। ਧਾਰਾ 109, 132, 221, 121, 1 3 5 BNS 68 114 excise act.
ਤੇ ਮੁਲਜ਼ਮ ਕਿੰਨੇ ਸੀ ਟੋਟਲ ਇਹਦੇ ਵਿੱਚ?
ਤਿੰਨ ਮੁਲਜ਼ਮ ਸੀ, ਚਾਰ ਮੁਲਜ਼ਮ ਸੀ, ਇੱਕ ਲੇਡੀ ਆ, ਉਹਦੀ ਅਜੇ ਅਰੈਸਟ ਬਾਕੀ ਆ, ਤਿੰਨਾਂ ਦੀ ਅਰੈਸਟ ਪਾ ਇੱਕ ਦਿਨ ਦਾ ਰਿਮਾਂਡ ਮਿਲਿਆ ਜੀ।
ਇੱਕ ਦਿਨ ਦਾ ਰਿਮਾਂਡ।
ਤੁਹਾਨੂੰ ਦੱਸਣਾ ਵੀ ਗੇਟ ਲੱਗਾ ਸੀ, ਲੋਕ ਲੱਗਾ ਸੀ।
ਹੂੰ
ਮੇਰੀ ਜਿਹੜੀ ਘਰ ਵਾਲੀ ਆ, ਉਹ ਇਸ਼ਨਾਨ ਕਰ ਰਹੀ ਸੀ ਬਾਹਰ।
ਹੂੰ
ਸਾਡੇ ਜਿਹੜੇ ਥਾਂ ਪਾਇਆ, ਉਹਨੂੰ ਗੇਟ ਨਹੀਂ ਹੈਗਾ ਕੋਈ ਵੀ ਹਲੇ ਬਾਥਰੂਮ ਨੂੰ।
ਹੂੰ ਹੂੰ
ਉਹ ਮੰਜੀ ਲਾ ਕੇ ਇਸ਼ਨਾਨ ਕਰਨ ਦੇ ਸੀ ਤੇ ਇਹ ਕੰਧ ਟੱਪ ਆਇਆ ਉਹਨਾਂ ਦਾ ਮੁਲਾਜ਼ਮ।
ਅੱਛਾ।
ਕੰਧ ਟੱਪ ਕੇ ਅਸੀਂ ਉਹਨੂੰ ਕਿਹਾ ਵੀ ਅਸੀਂ ਗੇਟ ਖੋਲ੍ਹਦੇ ਹਾਂ, ਪਹਿਲਾਂ ਆਵਾਜ਼ ਵੀ ਮਾਰੀ ਵੀ ਗੇਟ ਖੋਲ੍ਹ ਦਿੰਦੇ ਹਾਂ ਅਸੀਂ, ਵੀ ਤੁਸੀਂ ਸਾਡੀ ਕੰਧ ਨਾ ਟੱਪੋ।
ਹੂੰ ਹੂੰ ਸ਼ਰਾਬ ਕੱਢੀ ਤੁਹਾਨੇ?
ਹਾਂਜੀ, ਸ਼ਰਾਬ ਕੱਢੀ ਨਹੀਂ ਜੀ, ਪਹਿਲਾਂ ਕੱਢਦੇ ਸੀ, ਹੁਣ ਸਾਨੂੰ 10 ਸਾਲ ਹੋ ਗਏ ਨੇ। ਮੇਰਾ ਤਾਂ ਇੱਥੇ ਕੇਸ ਵੀ ਆ ਪਹਿਲਾਂ ਹੀ।
ਤੇ
ਮੁਲਾਜ਼ਮਾਂ ਤੇ ਹਮਲਾ ਕੋਈ ਨਹੀਂ ਜੀ, ਅਸੀਂ ਹੱਥੋਂ ਪਾਈ ਹੋਏ, ਉਹਦੇ ਫੁੰਸੀ ਸੀ ਇੱਥੇ ਗਰਦਨ ਤੇ, ਉਹ ਫਿਸ ਗਈ, ਉਹਦੇ ਚੋਂ ਖੂਨ ਨਿਕਲਿਆ ਤੇ ਇਹਨਾਂ ਕਹਿਤਾ ਜੀ ਤਲਵਾਰ ਮਾਰੀ ਹੈ, ਵੀ ਉਹ ਗਲਤ ਨੇ ਜੀ ਸਾਰੇ।
ਹੂੰ ਹੂੰ ਜਿਹੜੇ ਦੋਸਤ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.